ਕੁਮਾਰ ਆ ਜੀ।
ਤੇ ਪਿੰਡ ਦਾ ਨਾਮ?
ਪਿੰਡ ਸੰਘੌਰ ਜੀ ਆਪਣਾ।
ਤੇ ਕੀ ਘਟਨਾ ਹੋਈ ਸੀ ਸਵੇਰੇ ਜਿਹੜੀ ਇਹ ਬੱਸ ਦਾ ਜਿਹੜਾ?
ਉਹ ਤਾਂ ਚਲੋ ਸਾਨੂੰ ਤੇ ਪਤਾ ਨਹੀਂ ਵੈਸੇ ਘਟਨਾ ਦਾ ਕੀ ਹੋਇਆ। ਮੈਂ ਅੰਦਰ ਘਰ ਬੁਰਸ਼ ਕਰਦਾ ਪਿਆ ਸੀ। ਬੁਰਸ਼ ਕਰਦੇ ਕਰਦੇ ਪਤਾ ਨਹੀਂ ਮੈਨੂੰ ਬਾਸ ਸੁਣਾਈ ਵੀ ਕਿਤੇ ਵੱਜੀ ਹੈ ਕੋਈ ਚੀਜ਼। ਉਹ ਮੈਂ ਅਚਾਨਕ ਬਾਹਰ ਆਇਆ, ਬਾਹਰ ਆ ਕੇ ਦੇਖਿਆ ਤੇ ਇੱਥੇ ਐਕਸੀਡੈਂਟ ਹੋਇਆ ਗੱਡੀ ਦਾ।
ਸਕੂਲ ਬੱਸ ਤੇ ਗੱਡੀ ਸੀ ਦੋਨੋਂ?
ਸਕੂਲ ਬੱਸ ਸੀ ਦੋਨੇ, ਇਹ ਸਕੂਲ ਬੱਸ ਸੀ ਤੇ ਇੱਕ ਨਹੀਂ, ਬੱਚੇ ਵਿੱਚ ਨਹੀਂ ਲੱਭਿਆ ਨੂੰ ਕੋਈ।
ਬੱਚੇ ਸਵਾਰ ਸੀ? ਬੱਚੇ ਨਹੀਂ ਸੀ?
ਬੱਚੇ ਨਹੀਂ ਸੀ।
ਤੇ ਆਵਾਜ਼ ਮਤਲਬ ਇੰਨੀ ਜ਼ਬਰਦਸਤ ਸੀ, ਤੁਹਾਡਾ ਘਰ ਤੇ ਤੋਂ ਦੂਰ ਹੀ ਹੋਏਗਾ?
ਸਾਡਾ ਘਰ ਆ ਨਾਲ ਭਾਈ। ਹਾਂਜੀ, ਤੇ ਨਾਲ ਇੱਥੇ ਬਾਈ ਮਾੜੀ ਜਿਹੀ ਸੁਣੀ, ਜ਼ਿਆਦਾ ਨਹੀਂ ਸੁਣੀ। ਮੈਂ ਬਾਹਰ ਤੋਂ ਨਿਕਲ ਕੇ ਦੇਖਿਆ, ਮੈਂ ਪਤਾ ਨਹੀਂ ਕੀ ਗੱਲਬਾਤ ਹੋਈ ਇਹਦੀ ਘਰ ਬਾਹਰ ਇਹ ਗੱਲਬਾਤ, ਮਤਲਬ ਵੀ ਆਵਾਜ਼ ਆਈ ਸਾਨੂੰ। ਉਹ ਮੈਂ ਦੇਖਿਆ ਤਾਂ ਕਿ ਬਾਹਰ ਐਕਸੀਡੈਂਟ ਦਾ ਬਾਹਰ ਬੰਦੇ ਇਕੱਠੇ ਹੋਏ ਦੇ ਇੱਥੇ। ਹਾਂਜੀ।
ਤੇ ਡਰਾਈਵਰ ਜਿਹੜੇ ਗੱਡੀ ਚਲਾ ਰਹੇ ਸੀ, ਉਹ ਕੌਣ ਸੀਗੇ, ਪਤਾ ਲੱਗਿਆ?
ਉਹ ਕਹਿੰਦੇ ਦਰਾਂਗਲੇ ਉਹੀ ਬੰਦੇ, ਸਾਨੂੰ ਤੇ ਚਲੋ ਮੈਨੂੰ ਤੇ ਨਹੀਂ ਇੰਨੀ ਜਾਣਕਾਰੀ, ਤੈਨੂੰ ਪਤਾ ਦਰਾਂਗਲੇ ਕਹਿੰਦੇ ਦਰਾਂਗਲੇ ਦਾ।
ਹਸਪੀਟਲ ਲੈ ਗਏ?
ਹਾਂਜੀ, ਉਹਨੂੰ ਹਸਪੀਟਲ ਲੈ ਗਏ ਦੋਨੇ ਡਰਾਈਵਰ, ਉਹ ਵੀ ਸਕੂਲ ਬੱਸ ਵਾਲਾ ਵੀ ਡਰਾਈਵਰ ਜਿਹੜਾ ਉਹ ਵੀ ਮਤਲਬ ਵੀ ਦਰਾਂਗਲੇ ਦਾ ਸੀ ਕਹਿੰਦੇ। ਹਾਂਜੀ, ਉਹ ਵੀ ਦਰਾਂਗਲੇ ਦਾ ਸੀ। ਉਹ ਤੇ ਇਹ ਵੀ ਅੱਗੇ ਕੁਲਦੀਪ ਭਾਜੀ ਹੋਣੇ ਆ, ਪਤਾ ਨਹੀਂ ਉਹਨਾਂ ਨੂੰ। ਇਹ ਕਹਿੰਦੇ ਇਹਨਾਂ ਕੋਲ ਪਤਾ ਲੱਗਾ ਵੀ ਖਾਸ ਸਟੋਰ ਵਾਲੇ ਮਤਲਬ ਵੀ ਬੰਦੇ ਨੇ ਇਹ। ਹਾਂਜੀ, ਹਾਂਜੀ।
ਪਿੰਡ ਕਿਹੜਾ ਜੀ?
ਮੇਰਾ ਓਂਕਾਰ ਸਿੰਘ ਨਾਂ ਜੀ, ਪਿੰਡ ਸੰਘੋਰ।
ਤੇ ਕੀ ਘਟਨਾ ਜਿਹੜੀ ਅੱਜ ਸਵੇਰੇ ਹੋਈ ਹੈ ਤੇ ਕੀ ਪਤਾ ਲੱਗਿਆ ਸੀ?
ਇਹ ਜੀ ਅੱਜ ਸਵੇਰੇ ਹੀ ਹੋਇਆ ਹੈ, ਕੋਈ ਅੱਧਾ ਪੌਣਾ ਘੰਟਾ ਹੋ ਗਿਆ। ਤੇ ਆਵਾਜ਼ ਬਹੁਤ ਜ਼ੋਰ ਨਾਲ ਆਈ ਆ ਤੇ ਮੈਨੂੰ ਲੱਗਾ ਏਦਾਂ ਹੀ ਕੋਈ ਟਰੈਕਟਰ ਟਰਾਲੀ ਦੀ ਆਵਾਜ਼ ਆਈ ਆ। ਇਹ ਤੇ ਮੈਂ ਵੀ ਹੁਣ ਆ ਕੇ ਦੇਖਿਆ ਤੇ ਇੱਥੇ ਤੇ ਐਕਸੀਡੈਂਟ ਬਹੁਤ ਤਗੜਾ ਹੋ ਗਿਆ।
ਕਿੰਨੀ ਕੁ ਦੂਰ ਹੈ ਤੁਹਾਡਾ ਘਰ ਜਿਹੜਾ?
ਮੇਰਾ ਘਰ ਇੱਥੋਂ ਹੈਗਾ ਕੋਈ 500 ਕੁ ਮੀਟਰ ਦੀ ਦੂਰੀ ਤੇ।
ਇੰਨੀ ਜ਼ੋਰਦਾਰ ਜਿਹੜਾ ਟੱਕਰ ਹੋਈ ਹੈ?
ਹਾਂਜੀ, ਬਹੁਤ ਜ਼ਿਆਦਾ ਜ਼ੋਰ ਨਾਲ ਹੋਈ ਹੈ ਜੀ।
ਜਦੋਂ ਤੁਸੀਂ ਪਹੁੰਚੇ ਤੇ ਉਦੋਂ ਲੈ ਗਏ ਸੀਗੇ ਜਿਹੜੇ ਜ਼ਖਮੀ?
ਹਾਂਜੀ, ਲੈ ਗਏ ਸੀ ਮੁੰਡੇ ਨੂੰ।
ਮੁੰਡੇ ਲੈ ਗਏ ਸੀ?
ਹਾਂਜੀ।
ਤੇ ਇਹ ਨਾਲ ਜਿਹੜੀ ਸੀਗੀ ਸਕੂਲ ਬੱਸ ਦੇ ਨਾਲ ਹੋਇਆ?
ਹਾਂਜੀ, ਸਕੂਲ ਬੱਸ ਨਾਲ।
ਸਕੂਲ ਬੱਸ ਦੇ ਨਾਲ।
ਹਾਂਜੀ।
ਮਤਲਬ ਲਗਭਗ ਤੁਹਾਡਾ ਪੰਜ
ਜ਼ੋਰ ਨਾਲ ਆਈ ਹੈ, ਮੈਂ ਸੋਚਿਆ ਪਤਾ ਨਹੀਂ ਉੱਦਾਂ ਟਰੈਕਟਰ ਟਰਾਲੀ ਦੀ ਆਵਾਜ਼ ਆਈ ਹੋਣੀ ਆ। ਇਹ ਤੇ ਹੁਣ ਆ ਕੇ ਦੇਖਿਆ ਸੀ ਤੇ ਇੱਥੇ ਤੇ ਐਕਸੀਡੈਂਟ ਬਹੁਤ ਵੱਡਾ ਹੋ ਗਿਆ।